ਨਾਮ ਕੀ ਹੈ ਜੀ?
ਮੇਰਾ ਨਾਮ ਸੰਦੀਪ ਕੌਰ, ਸਾਬਕਾ ਸਰਪੰਚ ਧੂਰੀ ਪਿੰਡ।
ਤੇ ਮੈਮ, ਜਿਹੜਾ ਅੱਜ ਤੁਹਾਨੇ ਤੀਆਂ ਦਾ ਤਿਉਹਾਰ ਮਨਾਇਆ, ਇਹਦਾ ਕੀ ਮੀਨੂ ਹੈ?
ਤੀਆਂ ਦਾ ਤਿਉਹਾਰ ਆਪਾਂ ਸਾਰੇ ਜਾਣਦੇ ਹਾਂ ਕਿ ਕੁੜੀਆਂ ਦਾ ਤਿਉਹਾਰ ਹੁੰਦਾ ਗਾ, ਠੀਕ ਆ। ਕੁੜੀਆਂ ਜਿਹੜੀਆਂ ਜਦੋਂ ਪੇਕੇ ਘਰ ਆਉਂਦੀਆਂ ਨੇਗੀਆਂ ਤਾਂ ਉਹ ਤੀਆਂ ਮਨਾਉਂਦੀਆਂ ਨੇ, ਨੱਚ ਟੱਪ ਕੇ ਗਿੱਧਾ ਪਾਉਂਦੀਆਂ ਨੇਗੀਆਂ ਤੇ ਆਪਣਾ ਭਾਈਆਂ ਦੀਆਂ ਖੇੜਿਆਂ ਦੀਆਂ ਸੁੱਖਾਂ ਮੰਗਦੀਆਂ ਨੇਗੀਆਂ ਤੇ ਉਹ ਆਪਣਾ ਇਕੱਠੀਆਂ ਹੋ ਕੇ ਸਾਰੀਆਂ ਜਾਂ ਇੱਕ ਕਿਸੇ ਘਰ ਦੇ ਵਿੱਚ ਜਾਂ ਕਿਸੇ ਖੁੱਲ੍ਹੀ ਜਗ੍ਹਾ ਦੇ ਵਿੱਚ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇਗੀਆਂ ਤੇ ਡੀਜੇ ਲਗਾ ਲੈਂਦੀਆਂ ਨੇ, ਗਾਣੇ ਗਾਉਂਦੀਆਂ ਨੇਗੀਆਂ ਤੇ ਆਪਣੀ ਮੌਜ ਮਸਤੀ ਕਰਦੀਆਂ ਨੇਗੀਆਂ।
ਅੱਗੇ ਨੂੰ ਵੀ ਮਤਲਬ ਇਹ ਤੀਆਂ ਤੁਸੀਂ ਇੱਕ ਨੇ ਚਲਾਉਂਦੇ ਰਹੋਗੇ ਜੀ?
ਹਾਂਜੀ, ਇਹ ਸਾਡੇ ਵਾਰਡ ਵਿੱਚ, ਇੱਧਰਲੇ ਵਾਰਡ ਵਿੱਚ ਪਹਿਲੀ ਵਾਰ ਤੀਆਂ ਲੱਗੀਆਂ ਨੇਗੀਆਂ, ਜਦ ਕਿ ਸਾਡੇ ਧੂਰੀ ਪਿੰਡ ਦੇ ਵਿੱਚ ਤੀਆਂ ਹਰ ਸਾਲ ਲੱਗਦੀਆਂ ਹੁੰਦੀਆਂ ਸੀ। ਕਿਸੇ ਘਟਨਾ ਕਾਰਨ ਕਰਕੇ ਸਾਡੇ ਇਸ ਵਾਰ ਤੀਆਂ ਨਹੀਂ ਲੱਗੀਆਂ ਤੇ ਕੁੜੀਆਂ ਨੇ ਤਾਂ ਤੀਆਂ ਲਗਾਉਣੀਆਂ ਸੀਗੀਆਂ ਤੇ ਇਸ ਕਾਰਨ ਸਾਡੇ ਮੈਂਬਰ ਸਾਹਿਬ ਅਨਵਰ ਖਾਨ ਜੀ, ਇਹਨਾਂ ਨੇ ਆਪਣੇ ਮਕਾਨ ਦੇ ਵਿੱਚ ਤੀਆਂ ਲਵਾਈਆਂ ਨੇਗੀਆਂ ਤੇ ਮੈਨੂੰ ਬੜੀ ਖੁਸ਼ੀ ਹੋਈ ਹੈਗੀ ਤੇ ਅੱਗੇ ਤੋਂ ਮੈਂ ਸਾਥ ਦੇਵਾਂਗੀ ਇਹਨਾਂ ਦਾ, ਮੈਂ ਆਪਣੇ ਵਾਰਡ ਦੇ ਵਿੱਚ ਜ਼ਰੂਰ ਤੀਆਂ ਲਵਾਇਆ ਕਰੂੰਗੀ। ਤੇ ਜੋ ਵੀ ਪ੍ਰੋਗਰਾਮ ਹੋਇਆਗਾ, ਇਹ ਸਾਰੇ ਜੋ ਵੀ ਵਰਕਰ ਖੜੇ ਨੇਗੇ, ਅਰਸ਼ਦੀਪ, ਅਨਵਰ ਖਾਨ ਵੀਰ ਜੀ, ਮੈਂ ਸਾਬਕਾ ਸਰਪੰਚ, ਮੇਰੀਆਂ ਭੈਣਾਂ ਤੇ ਕੁੜੀਆਂ ਨਣਦਾਂ ਨੇਗੀਆਂ ਸਾਰੀਆਂ ਮੇਰੀਆਂ ਇੱਥੇ, ਤੇ ਅਸੀਂ ਇਸ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਵਰਕਰ ਹਾਂ ਸਾਰੇ।
ਲੱਭਦਾ ਕਿੱਥੇ ਆ ਤੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ, ਲੱਭਦਾ ਕਿੱਥੇ ਆ।
ਵਾਲਿਆ ਕਰਦੇ ਤੇਰੇ ਤੋਂ ਵੇ ਤੋੜੋਂ ਫੜ ਫੜ ਸੁੱਟਿਆ।
ਤੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ,
ਲੱਭਦਾ ਕਿੱਥੇ ਆ?
ਤੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ,
ਲੱਭਦਾ ਕਿੱਥੇ ਆ?
ਨਾ ਲੱਗੇ ਤੇ ਮੇਰਾ ਵੀ ਨਹੀਂ ਲੱਗ।
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਉੱਥੇ ਕਿਹੜਾ ਦੁਨੀਆ ਨਹੀਂ ਵਸਦੀ ਓ ਜਿੱਥੇ ਹੈ ਨਹੀਂ ਤੂੰ ਮਿੱਤਰਾ।
ਵੇ ਕਿੰਨੇ ਸੋਹਣੇ ਸੀ ਲਿਖਦਾ ਗਾਣੇ, ਕਿਹੋ ਜਿਹੇ ਹਾਲਾਤਾਂ ਪੇਸ਼ ਪਿਆ। ਮੈਨੂੰ ਤਾਂ ਗੱਲ ਨਿੱਕੀ ਨੀ ਲੱਗਦੀ ਵੇ ਜਿੱਥੇ ਤੇਰਾ ਕਲੇਸ਼ ਪਿਆ। ਹਾਏ ਮੈਨੂੰ ਤਾਂ ਗੱਲ ਨਿੱਕੀ ਨੀ ਲੱਗਦੀ ਵੇ ਜਿੱਥੇ ਤੇਰਾ ਕਲੇਸ਼ ਪਿਆ। ਚੱਲ ਲਾ ਦੇ ਤੀਰ ਟਿਕਾਣੇ ਤੇ, ਲਾ ਦੇ ਤੀਰ ਟਿਕਾਣੇ ਵੇ ਜਿਹੜੇ ਸਮੇਂ ਤੋਂ ਮਿੱਥਿਆ।
ਤੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ,
ਲੱਭਦਾ ਕਿੱਥੇ ਆ?
ਪ੍ਰੀਤਾਂ ਦੇ ਵਿੱਚ ਫਰਕ ਸੀ ਬੱਲੀਏ, ਮੈਨੂੰ ਤਾਂ ਪਤਾ ਸੀ ਚੀਟ ਹੋ। ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋ। ਓ ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋ।
ਓ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਤੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਵੇ ਦਿਲ ਹੀ ਜਿੱਤਿਆ।
ਨੀ ਰੂਪ ਤੇਰਾ ਸੱਪਣੀ ਦੇ ਡੰਗ ਵਰਗਾ, ਰੰਗੀਲਾ ਦੁਪੱਟਾ ਤੇਰਾ ਖੰਭ ਵਰਗਾ। ਉੱਡ ਲੈ ਹਵਾ ਚ ਸੱਪਿਆਂ ਤੋਂ ਗੋਰੀਏ, ਨੀ ਦੇ ਲੈ ਗੇੜਾ ਸ਼ੌਕ ਦਾ ਨੜਾਨੇ ਗੋਰੀਏ। ਲੈ ਗੇੜਾ, ਨੀ ਦੇ ਲੈ ਗੇੜਾ, ਦੇ ਲੈ ਗੇੜਾ ਸ਼ੌਕ ਦਾ ਨੜਾਨੇ ਗੋਰੀਏ, ਦੇ ਲੈ ਗੇੜਾ, ਨੀ ਦੇ ਲੈ ਗੇੜਾ। ਰਾਂਝੇ ਪੁੰਨੂ ਦੀ ਨੀ ਤਸਵੀਰ ਵਰਗਾ, ਕੋਈ ਬੱਬਾ ਰਾਏ ਬਲਵੀਰ ਵਰਗਾ। ਰਾਂਝੇ ਪੁੰਨੂ ਦੀ ਨੀ ਤਸਵੀਰ ਵਰਗਾ, ਦੇ ਲੈ ਗੇੜਾ ਸ਼ੌਕ ਦਾ ਨੜਾਨੇ ਗੋਰੀਏ। ਦੇ ਲੈ ਗੇੜਾ ਸ਼ੌਕ ਦਾ ਨੜਾਨੇ ਗੋਰੀਏ, ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਭੈਣਾਂ ਭੈਣਾਂ ਕਰੇ ਲੜੀਆਂ ਕੇ ਕੇ।